ਸਟੈਨਲੀ ਦੇ ਵੈਲਵਿਸ਼ਰ ਇੱਥੇ ਪਹੁੰਚ ਗਏ ਨੇ, ਜਿਹੜੇ ਚਾਹੁੰਦੇ ਨੇ ਵੀ ਸਟੈਨਲੀ ਜਹਾਜ਼ ਚੜ੍ਹ ਕੇ ਆਪਣੇ ਪਿੰਡ ਚਲੇ ਜਾਵੇ। ਪਰਸੋਂ ਨੂੰ ਸਟੈਨਲੀ ਚੌਦਾਂ ਤਰੀਕ ਨੂੰ ਆਪਣੇ ਘਰ ਚੱਲਿਆ Nigeria. ਮੈਡੀਕਲ ਵੀਜ਼ੇ ਤੇ ਆਇਆ ਸੀ, ਇੱਥੇ ਆ ਕੇ ਅਪਸੈਟ ਹੋ ਗਿਆ ਵੀਰਾ, ਉਸ ਤੋਂ ਬਾਅਦ ਸੜਕਾਂ ਤੇ ਰੁਲਦਾ ਰਿਹਾ। ਇਹ ਤਿੰਨ ਸਾਲਾਂ ਤੋਂ ਇਸੇ ਤਰ੍ਹਾਂ ਸਰਵਾਈਵ ਕਰ ਰਿਹਾ।
Motorcycle Auto, Motorcycle Auto. That is my brother's name here.
ਹਾਂਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸਾਡਾ ਸਟੈਨਲੀ ਹੈ ਜੀ ਵੀਰਾ। ਸਟੈਨਲੀ ਵੀਰੇ ਨੂੰ ਅਸੀਂ ਤੇਰਾਂ ਨੌ ਵੀਹ ਸੌ ਚੌਵੀ ਨੂੰ ਦਿੱਲੀ ਤੋਂ ਲੈ ਕੇ ਆਏ ਸੀ ਦਵਾਰਕਾ ਤੋਂ। ਉੱਥੇ ਵੀਰਾ ਫੁੱਟਪਾਥ ਤੇ ਹੀ ਰਹਿੰਦਾ ਸੀ, ਬਹੁਤ ਮਾੜੀ ਹਾਲਤ ਸੀ। ਕਈ ਸਾਲਾਂ ਤੋਂ ਉਹ ਫੁੱਟਪਾਥ ਤੇ ਹੀ ਰਹਿੰਦਾ ਸੀ। ਸੱਤ ਸਾਲ ਹੋ ਗਏ ਸੀ ਇਹਨੂੰ ਇੰਡੀਆ ਆਏ ਨੂੰ। ਮੈਡੀਕਲ ਵੀਜ਼ੇ ਤੇ ਆਇਆ ਸੀ, ਇੱਥੇ ਆ ਕੇ ਅਪਸੈਟ ਹੋ ਗਿਆ ਵੀਰਾ, ਉਸ ਤੋਂ ਬਾਅਦ ਸੜਕਾਂ ਤੇ ਰੁਲਦਾ ਰਿਹਾ। ਉਹ waheguru ਨੇ ਕਿਰਪਾ ਕੀਤੀ। ਧੰਨਵਾਦ ਆ ਸਾਡੀ ਭੈਣ ਦਾ, ਸਰੋਜ ਕੌਰ ਭੈਣ, ਵਾਈਫ ਆਫ ਗੁਰਵਿੰਦਰ ਸਿੰਘ, ਜਿਨ੍ਹਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ, ਦੱਸਿਆ ਵੀ ਇੱਕ ਇੱਥੇ ਪਰਦੇਸੀ ਆ, ਨਾਈਜੀਰੀਅਨ ਆ ਵੀਰ, ਬਹੁਤ ਮਾੜੀ ਹਾਲਤ 'ਚ ਰਹਿੰਦਾ। ਉੱਥੋਂ ਜਾ ਕੇ ਸਟੈਨਲੀ ਨੂੰ ਲੈ ਕੇ ਆਏ। waheguru ਨੇ ਕਿਰਪਾ ਕੀਤੀ, ਉਸ ਦਿਨ ਮੀਂਹ ਪੈਂਦੇ ਜਿਸ ਦਿਨ ਸਟੈਨਲੀ ਨੂੰ ਲੈ ਕੇ ਆਏ, ਇੱਥੇ ਲੈ ਕੇ ਆਏ, ਵੀਡੀਓ ਸ਼ੇਅਰ ਕੀਤੀ। ਧੰਨਵਾਦ ਆ ਸੁਖਵਿੰਦਰ ਕੌਰ ਭੈਣ ਦਾ ਤੇ ਬੈਂਸਲੇ ਜੀ ਦਾ, ਜਿਹੜੇ ਇਸ ਵੀਰ ਨੂੰ ਇਹਦੇ ਘਰ ਪਹੁੰਚਾਉਣ ਦੇ ਵਿੱਚ ਜਿਨ੍ਹਾਂ ਨੇ ਹੈਲਪ ਕੀਤੀ। ਉਹਨਾਂ ਨੇ ਸਾਡੀ ਵੀਡੀਓ ਦੇਖੀ ਸੁਖਵਿੰਦਰ ਭੈਣ ਨੇ, ਤੇ ਵੈਂਸਲੇ ਆ ਜਿਹੜਾ ਵੀਰ, ਉਹ ਕੀਨੀਆ ਦਾ ਨਾਗਰਿਕ ਆ, ਤੇ ਉਹਨਾਂ ਨੇ ਦੋਨਾਂ ਜਣਿਆਂ ਨੇ ਰਲ ਕੇ ਇੰਨੇ ਐਫਰਟਸ ਕੀਤੇ। ਪਹਿਲਾਂ ਤਾਂ ਇਹਦਾ ਘਰ ਲੱਭਿਆ, ਇਹਦੀ ਵਾਈਫ ਨਾਲ ਗੱਲ ਕੀਤੀ, ਇਹਦੀ ਵਾਈਫ ਨੇ ਮਨਾ ਕਰਤਾ ਪਹਿਲਾਂ ਵੀ ਮੈਂ ਨਹੀਂ ਮੰਨ ਲਓ ਉਹਨੂੰ ਬੁਲਾਉਣਾ। ਵੀਹ ਸੌ ਉੱਨੀ ਦੇ ਵਿੱਚ ਇਹਦੇ ਮਾਂ-ਬਾਪ ਇਹਨੂੰ ਮਰਿਆ ਹੋਇਆ ਮੰਨ ਚੁੱਕੇ ਸੀਗੇ। ਫਿਰ ਮਾਂ-ਬਾਪ ਤੱਕ ਅਪਰੋਚ ਕੀਤੀ, ਮਾਂ-ਬਾਪ ਨੇ ਜਦੋਂ ਵੀਡੀਓ ਕਾਲ ਤੇ ਗੱਲ ਕਰਾਈ, ਉਹ ਤਾਂ ਯਕੀਨ ਹੀ ਨਹੀਂ ਸੀ ਮੰਨਦੇ ਪਹਿਲਾਂ ਵੀ ਸਾਡਾ ਪੁੱਤ ਜਿਉਂਦਾ। ਜਦੋਂ ਵੀਡੀਓ ਕਾਲ ਤੇ ਗੱਲ ਕਰਾਈ, ਫਿਰ ਉਹਨਾਂ ਨੂੰ ਯਕੀਨ ਆਇਆ ਵੀ ਹਾਂ, ਸਾਡਾ ਪੁੱਤ ਜਿਉਂਦਾ ਵਾ। ਫਿਰ ਉਸ ਤੋਂ ਬਾਅਦ ਅੰਬੈਸੀ 'ਚ ਗੱਲ ਸ਼ੁਰੂ ਕੀਤੀ ਸੁਖਵਿੰਦਰ ਭੈਣ ਨੇ ਤੇ ਬੈਂਸਲੇ ਜੀ ਨੇ। ਅੰਬੈਸੀ ਦੇ ਵਿੱਚ ਬਹੁਤ ਐਫਰਟ ਕਰਕੇ ਫਿਰ ਇਹਦਾ ਵੀਜ਼ੇ ਦੀ ਗੱਲ ਛਿੜੀ, ਫਿਰ ਵੀਜ਼ਾ ਲੱਗਿਆ ਇਹਦਾ। ਤੇ ਫਿਰ ਜਿਹੜੇ ਐਮਬੈਸੀ ਦੇ ਜਿਹੜੇ ਹਾਈ ਕਮਿਸ਼ਨਰ ਨੇ, ਉਹਨਾਂ ਦਾ ਬਹੁਤ ਸ਼ੁਕਰੀਆ, thank you, ਜਿਨ੍ਹਾਂ ਨੇ ਬਹੁਤ ਮਦਦ ਕੀਤੀ ਸਾਡੀ।
Sat Sri ਅਕਾਲ ਸਾਰਿਆਂ ਨੂੰ। I'm really very grateful to the Nigerian High Commission. They have really helped us a lot, and the effort that the High Commission has put in is amazing. We are grateful that finally Stanley will be going home and we and I'll be escorting him. I'm really thankful to the staff, and may God bless Nigeria. Thank you very much.
And God bless Paji also.
Thank you, thank you, thank you very much, thank you very much.
Yeah, Paji also, thank you.
ਫਿਰ ਬੈਂਸਲੇ ਇਹਦਾ ਬੈਂਸਲੇ ਜੀ ਤੇ ਸੁਖਵਿੰਦਰ ਭੈਣ ਦੀ ਕੋਸ਼ਿਸ਼ ਨਾਲ ਤੇ ਹਾਈ ਕਮਿਸ਼ਨਰ ਸਾਹਿਬ ਦੀ ਕੋਸ਼ਿਸ਼ ਦੇ ਨਾਲ ਫਿਰ ਸਟੈਨਲੀ ਦਾ ਹੁਣ ਵੀਜ਼ਾ ਲੱਗ ਗਿਆ ਜੀ ਚੌਦਾਂ ਤਰੀਕ ਨੂੰ। ਅੱਜ ਬਾਰਾਂ ਤਰੀਕ ਹੈ ਜੀ, ਪਰਸੋਂ ਨੂੰ ਸਟੈਨਲੀ ਚੌਦਾਂ ਤਰੀਕ ਨੂੰ ਆਪਣੇ ਘਰ ਚੱਲਿਆ Nigeria.
STANLEY ਨੂੰ ਛੱਡਣ ਵਾਸਤੇ ਬੈਂਸਲੇ ਜੀ, ਜਿਹੜੇ ਕੀਨੀਆ ਦੇ ਨਾਗਰਿਕ ਨੇ, ਉਹ ਨਾਲ ਚੱਲੇ ਨੇ। ਉਹ ਜਾਣਗੇ ਨਾਈਜੀਰੀਆ ਏਅਰਪੋਰਟ ਤੇ, ਇਹਦੇ ਮੰਮੀ ਪਾਪਾ ਆਉਣਗੇ ਲੈਣ ਇਹਨੂੰ, ਉਹਨਾਂ ਦੇ ਸਪੁਰਦ ਕਰਕੇ ਤੇ ਬੈਂਸਲੇ ਜੀ ਫਿਰ ਵਾਪਸ ਆ ਜਾਣਗੇ। ਉਹਨਾਂ ਨੂੰ ਸਲੂਟ ਆ ਸਾਡਾ, ਉਹਨਾਂ ਨੇ ਬਹੁਤ ਜ਼ਿਆਦਾ ਮਦਦ ਕੀਤੀ ਆ ਸਟੈਨਲੀ ਨੂੰ ਸਟੈਨਲੀ ਦੇ ਘਰ ਤੱਕ ਪਹੁੰਚਾਉਣ ਲਈ। ਸਟੈਨਲੀ ਹਜੇ ਗਿਆ ਨਹੀਂ ਸਾਡੇ ਕੋਲੋਂ, ਸਾਡੇ ਕੋਲ ਇੱਕ ਵੀਰ ਹੋਰ ਆ ਗਿਆ ਪਹਿਲਾਂ ਹੀ। ਉਹ ਵੀਰ ਵੈਸਟ ਅਫਰੀਕਾ ਦਾ ਰਹਿਣ ਵਾਲਾ, ਉਹਦਾ ਨਾਂ ਹੈਗਾ ਆਯੁਸ਼ਮਾਨ ਕਾਨਾ, ਤੇ ਉਹ ਵੀਰ ਨੂੰ ਬੰਬੇ ਤੋਂ ਲੈ ਕੇ ਆਏ ਆ। ਉਹਦੀ ਵੀ ਲੱਤ ਗਲੀ ਹੋਈ ਹੈ, ਬਹੁਤ ਮਾੜੀ ਹਾਲਤ 'ਚ। ਤੇ ਪਰ ਤੁਹਾਡਾ ਬਹੁਤ ਸ਼ੁਕਰੀਆ, thank you ਆ। ਸਰੋਜ ਭੈਣੇ, ਤੇਰਾ ਬਹੁਤ ਧੰਨਵਾਦ ਆ। ਗੁਰਵਿੰਦਰ ਵੀਰ ਜੀ, ਤੁਹਾਡਾ ਬਹੁਤ ਧੰਨਵਾਦ ਆ, ਜਿਹੜੀ ਤੁਸੀਂ ਉਸ ਦਿਨ ਸਾਡੀ ਸਪੋਰਟ ਕੀਤੀ, ਜਿਹਦੇ ਸਦਕਾ ਅਸੀਂ ਸਟੈਨਲੀ ਨੂੰ ਇੱਥੇ ਲੈ ਕੇ ਆਏ। ਤੇ ਹੁਣ ਸਟੈਨਲੀ ਤੁਸੀਂ ਦੇਖਦੇ ਹੋ ਵਧੀਆ ਸੋਹਣੇ ਕੱਪੜੇ ਪਾ ਕੇ ਇੱਥੇ ਸਾਡੇ ਕੋਲੇ ਹਰ ਰੋਜ਼ ਇਸ਼ਨਾਨ ਪਾਣੀ ਕਰਕੇ ਦਵਾਈ ਖਾਂਦਾ। ਦਵਾਈ ਦੇ ਨਾਲ ਥੋੜ੍ਹਾ ਜਿਹਾ ਇਹਦਾ ਮੰਨ ਲਓ ਸਰੀਰ ਸੁਸਤ ਰਹਿੰਦਾ, ਤੇ ਪਰ ਹੁਣ ਡਾਕਟਰਾਂ ਨੇ ਮੈਡੀਸਨ ਠੀਕ ਕਰਤੀ ਆ ਤੇ ਹੁਣ ਇਹਨੇ ਪਰਸੋਂ ਨੂੰ ਚਲੇ ਜਾਣਾ। ਮੋਹਾਲੀ ਤੋਂ ਇਹਦੀ ਫਲਾਈਟ ਆ ਵੀਰੇ ਦੀ, ਮੋਹਾਲੀ ਤੋਂ ਇਹਨੇ ਚੜ੍ਹਨਾ ਦਿੱਲੀ, ਸੌਰੀ ਬੰਬੇ, ਬੰਬੇ ਤੋਂ ਇਹਦੀ ਫਲਾਈਟ ਆ ਸਿੱਧੀ ਨਾਈਜੀਰੀਆ ਦੀ। Nigeria, go to home, Africa, go to home, all the best, thank you.
Africa.
Smile, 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 Stanley, smile, smile Bhai, smile.
Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰੋਜ ਭੈਣੇ, ਤੁਹਾਨੂੰ ਖੁਸ਼ਖਬਰੀ ਦੇਣੀ ਸੀ ਕਿ ਸਟੈਨਲੀ ਆਪਣੇ ਘਰ ਚੱਲਿਆ ਜੀ ਵਾਪਸ।
ਅੱਛਾ ਜੀ। ਹਾਂਜੀ। ਚਲੋ ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ। ਤੁਹਾਨੂੰ ਬਸ ਕੀ ਮੂੰਹ ਕੀ ਕਹਿਣਾ, ਇੱਕ ਇੱਕ ਬੰਦਾ ਸਾਰੀ ਦੁਨੀਆ ਕਹਿ ਰਹੀ ਹੈ ਜੀ, ਦੇਸਾਂ ਵਿਦੇਸ਼ਾਂ ਤੱਕ।
ਨਹੀਂ ਨਹੀਂ
ਚਲੋ ਹੁਣ ਦੇਖੋ ਤੁਹਾਡਾ ਉੱਥੇ ਵੀ ਨਾਮ ਪਹੁੰਚ ਗਿਆ ਹੈ ਨਾ, ਪਹਿਲਾਂ ਹੀ ਪਹੁੰਚ ਗਿਆ ਸੀ, ਹੁਣ ਜਾਣੀ ਮੋਹਰ ਲੱਗ ਜਾਣੀ ਆ, ਜਮਾਂ ਹੀ ਵਧੀਆ।
ਨਹੀਂ ਜੀ, ਬਹੁਤ ਕਿਰਪਾ, ਬਹੁਤ ਕਿਰਪਾ ਬਾਬਾ ਜੀ ਦੀ ਭੈਣੇ।
ਹਾਂਜੀ, ਇਹ ਇਹ ਤਾਂ ਗੁਰੂ ਹੀ ਸੇਵਾ ਲੈਂਦਾ ਜੀ।
ਤੁਸੀਂ ਜਿਹੜਾ ਕੋਸ਼ਿਸ਼ ਕੀਤੀ ਨਾ, ਹਾਂਜੀ ਉਹੀ ਲੈਂਦੇ ਨੇ ਜੀ, ਜਿਹੜੀ ਤੁਸੀਂ ਕੋਸ਼ਿਸ਼ ਕੀਤੀ
ਹਾਂਜੀ, ਆਹ ਵੀਰ ਨੂੰ ਤਾਂ ਮੈਂ, ਆਹ ਵਾਲੇ ਵੀਰ ਨੂੰ ਤਾਂ ਮੈਂ ਰੋਜ਼ ਰੋਟੀ ਪਕਾ ਕੇ ਦੇ ਕੇ ਆਉਂਦੀ ਸੀ, ਆਹ ਵਾਲੇ ਨੂੰ, ਇਹ ਕਦੀ ਕਦੀ ਲਾਜਵਾਬ ਤੇ ਆਹ ਵਾਲੇ ਨੂੰ ਜਿਹੜੇ ਨੂੰ
ਸਟੈਨਲੀ ਨੂੰ। ਹੂੰ ਠੀਕ ਹੈ ਸਰੋਜ ਭੈਣੇ, ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਸ਼ੁਕਰੀਆ,
ਹਾਂਜੀ, ਬਹੁਤ ਬਹੁਤ ਸ਼ੁਕਰੀਆ ਵੀਰ ਜੀ ਤੁਹਾਡਾ, ਖੁਸ਼ ਰਹੋ, ਸਾਡੀ ਉਮਰ ਵੀ ਤੁਹਾਨੂੰ ਲੱਗ ਜਾਵੇ ਵੀਰ ਜੀ।
ਧੰਨਵਾਦ ਭੈਣੇ, ਤੁਹਾਡੀ ਸੇਵਾ ਕੀਤੀ ਹੋਈ ਸਫਲ ਹੋਈ ਆ, ਸਟੈਨਲੀ ਘਰ ਚੱਲਿਆ।
ਤੁਸੀਂ ਬਸ ਔਰ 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 ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਠੀਕ ਹੈ ਭੈਣੇ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
Me one, one more, one more.
Yes, yes, new clothes, one more, don't worry, don't worry, new clothes, your choice and the choose.
There is coat. There is coat, coat, coat.
Uh, yes, coat, jacket,
Uh, no, no.
big jacket and no
I just one, one like others.
swan. Okay,
Other people like Sierra Leone, Togo, South Africa, America, American Africans.
Sierra Leone, Togo, South Africa, you,
They are there.
yes, yes, nobody this in South Africa, South Africa, Toga, Togas, You home, go to home.
Nobody, nobody's disturbing them.
You
I don't pay enough. Uh, maybe I, I have to pay enough.
don't worry, don't worry, don't worry. Bentley with you and go to home. Okay? Congratulations, congratulations.
Waheguru, waheguru.